ਆਪਣੇ ਆਹ ਨਹਿਰਾਂ ਚੱਲਦੀਆਂ ਨੇ ਭਾਖੜਾ ਚੋਂ, ਛੋਟੀਆਂ ਨਹਿਰਾਂ ਜੋ ਕਿ ਪਿੰਡਾਂ ਨੂੰ ਆਉਂਦੀਆਂ ਨੇ, ਹੈ ਨਾ। ਸੀਜ਼ਨ ਦਾ ਟਾਈਮ ਹੈ, ਮੱਕੀਆਂ ਵੀ ਪਾਲਣੀਆਂ, ਜੀਰੀਆਂ ਵੀ ਪਾਲਣੀਆਂ। ਤੁਸੀਂ ਬਾਈ ਆਹ ਨਹਿਰ ਦੇਖ ਲਓ, ਜੋ ਕਿ ਮੈਂ ਕਹਿੰਦਾ ਇੱਕ ਤੁਪਕਾ ਵੀ ਪਾਣੀ ਦਾ ਆਪਾਂ ਕਹਿ ਨਹੀਂ ਸਕਦੇ ਵੀ ਹੈਗਾ। ਇੱਕ ਤਰ੍ਹਾਂ ਦਾ ਇੰਨਾ ਬੁਰਾ ਹਾਲ ਹੈ, ਨਾ ਤਾਂ ਲਾਈਟ ਪੂਰੀ ਹੁੰਦੀ ਹੈ, ਨਾ ਨਹਿਰਾਂ 'ਚੋਂ ਪਾਣੀ ਆਉਂਦਾ ਹੈਗਾ। ਹੁਣ ਮੱਕੀ ਬੀਜਾਂਗੇ 100 ਅੱਗੇ ਆਪਣੇ ਹੋਰ ਦਿਹਾੜੀਦਾਰ ਬੰਦਾ ਕੰਮ ਕਰੂਗਾ, ਉਹਨੂੰ ਵੀ ਆਪਾਂ ਨੇ ਰੁਜ਼ਗਾਰ ਦੇਣਾ, ਹੋਰ ਵੀ ਸਿਸਟਮ ਲਾਉਣਾ, ਹੈ ਨਾ। ਵੀ ਬਸ ਇੱਕ ਪਾਣੀ ਕਰਕੇ ਨਾ ਤਾਂ ਰੇਹ ਪੂਰੀ ਹੁੰਦੀ, ਰੇਹ ਕਿੱਥੋਂ ਹੋਊਗੀ ਜੇ ਪਾਣੀ ਪੂਰਾ ਹੋਊਗਾ। ਹੁਣ ਪਾਣੀ ਦਾ ਇੱਕ ਤੁਪਕਾ ਵੀ ਨਹੀਂ ਆਉਂਦਾ ਹੈਗਾ। ਪਹਿਲਾਂ ਬਹੁਤ ਕੁਝ ਬੜੇ ਬੜੇ ਗੱਪ ਮਾਰੇ, ਅਸੀਂ ਐਂ ਕਰ ਦਾਂਗੇ, ਬਾਹ ਕਰ ਦਾਂਗੇ। ਸਾਰੇ ਸੰਗਰੂਰ ਜ਼ਿਲ੍ਹੇ ਨੇ ਬਾਈ ਉਹ ਬੰਦਾ ਤੁਸੀਂ ਐਂ ਲਾ ਲਓ ਹੱਸ ਕੇ ਵੋਟਾਂ ਪਾ ਕੇ ਜਿਤਾਇਆ ਸੀ ਵੀ ਹਾਂ ਠੀਕ ਹੈ ਜੀ, ਆਪਣੇ ਚੋਂ ਬੰਦਾ ਇੱਕ ਇਨਸਾਨ ਹੀ ਉੱਠਿਆ, ਹੈ ਨਾ। ਪਰ ਉਹਨੇ ਗਾਲ ਨਿਕਲਦੀ ਹੈ ਮੂੰਹ ਚੋਂ ਵੀ, ਪਰ ਇੱਕ ਮੈਂ ਕਹਿੰਦਾ ਯਾਰ ਕੁਛ ਵੀ ਨਹੀਂ ਕੰਮ ਕਰਕੇ ਦਿੱਤਾ ਹੈ।
ਆ ਖੜੇ ਆ ਜੀ ਅਸੀਂ ਝਲੂਰ ਪਿੰਡ ਦੇ ਕੋਲ ਉਸ ਨਹਿਰ ਤੇ ਜਿਹਦੇ ਤੇ 80 ਪਿੰਡ ਲੱਗਦੇ ਆ। ਇਹਨੂੰ ਕਿਹੜੀ ਜੀ, ਲਾਡ ਬੰਜਾਰਾ, ਲਾਡ ਬੰਜਾਰਾ ਰਜਬਾਹਾ ਕਿਹਾ ਜਾਂਦਾ ਹੈ। 80 ਪਿੰਡ ਇਸ ਨਹਿਰ ਤੇ ਲੱਗਦੇ ਆ ਤੇ ਦਿਨੇ ਤੁਹਾਨੂੰ ਵੀਡੀਓ ਵੀ ਪਾ ਕੇ ਭੇਜਾਂਗੇ, ਕਿਉਂਕਿ ਅੱਜ ਤਾਂ ਰਾਤ ਨੂੰ ਮੇਰੇ ਲਾਣੇ ਨੇ ਮੈਨੂੰ ਦੱਸਿਆ ਅਸੀਂ ਜਾਇਜ਼ਾ ਲੈਣ ਆਏ ਆ, ਗਿੱਟੇ ਗਿੱਟੇ ਪਾਣੀ ਵੀ ਹੈ ਨਹੀਂ। ਤੇ ਮੈਨੂੰ ਮੇਰੇ ਸਾਰੇ ਪਰਿਵਾਰ ਦੇ ਮੈਂਬਰ ਦੱਸਦੇ ਸੀ, ਕਹਿੰਦੇ ਜੀ ਖਾਸ ਤੌਰ ਤੇ ਗਊਸ਼ਾਲਾ ਦੀ ਉਰੇ ਮੱਕੀ ਬੀਜੀ ਹੋਈ ਹੈ, ਜਿਹਨੂੰ ਰਬੜ ਲਾ ਕੇ ਇਹ ਪਾਣੀ ਰਮਾਉਂਦੇ ਸੀਗੇ। ਕਹਿੰਦੇ ਹੁਣ ਇਹਦੇ ਤੇ ਰਬੜ ਵੀ ਨਹੀਂ ਚੱਲਦੀ, ਉਹ ਸਾਰੀ ਮੱਕੀ ਸੁੱਕ ਰਹੀ ਹੈ ਬਈ, ਬੁਰਾ ਹਾਲ ਹੋ ਗਿਆ ਉਹਦਾ।
ਦੋ ਦੋ ਵਾਰੀ ਬੀਜਤੀ।
ਦੋ ਦੋ ਵਾਰੀ ਬੀਜਤੀ
ਤਾਂ ਵੀ ਨਹੀਂ ਹੋਈ।
ਬੱਤੀਆਂ ਬਣ ਰਹੀਆਂ।
11 ਕਿੱਲੇ ਦਿੱਤੀ ਹੈ, 11 ਕਿੱਲੇ ਜੀ।
11 ਕਿੱਲੇ ਅੱਛਾ, ਤੇ ਉਹ ਖਰਾਬ ਹੋ ਗਈ ਸਾਰੀ। ਦੱਸੋ ਯਾਰ।
ਵੀ ਬੀਜਤੀ ਤਾਂ ਵੀ ਨਹੀਂ।
ਅੱਛਾ, ਦੂਜੀ ਵਾਰੀ ਬੀਜ ਦਿੱਤੀ ਤਾਂ ਵੀ ਨਹੀਂ ਹੋਈ। ਦੱਸੋ ਯਾਰ, 11 ਕਿੱਲੇ ਗਊਸ਼ਾਲਾ ਦੀ ਜ਼ਮੀਨ ਦੇ ਇਸ ਗੱਲ ਕਰਕੇ ਖਰਾਬ ਹੋ ਗਈ ਵੀ ਇਹਨਾਂ ਨੂੰ ਪਾਣੀ ਨਹੀਂ ਮਿਲਿਆ। ਤੇ ਸਰਕਾਰ ਕਹਿੰਦੀ ਹੈ ਅਸੀਂ ਟੇਲਾਂ ਤੇ ਪਾਣੀ ਪਹੁੰਚਾਤਾ। ਯਾਰ ਝੂਠ ਮਾਰਨਾ ਬੰਦ ਕਰ ਦਿਓ ਮਹਾਰਾਜ। ਉਹ ਸਾਡੀ ਭਾਖੜਾ ਦੇ ਵਿੱਚੋਂ 15-18 ਸਾਲ ਪਹਿਲਾਂ ਬੀਬੀ ਭੱਠਲ ਨੇ ਇਤਿਹਾਸ ਰਚਿਆ ਸੀ, ਜਦੋਂ ਭਾਖੜਾ ਚੋਂ ਮੋਘਾ ਲਾ ਕੇ ਮਾਂ ਸਿੰਘ ਵਾਲਾ, ਗੀਲਾ, ਇਹਨਾਂ ਪਿੰਡਾਂ ਨੂੰ ਪਾਣੀ ਦਿੱਤਾ ਸੀ। ਉਹ 12-12, 15-15 ਸਾਲ ਤੋਂ ਉਹ ਖੇਤਾਂ ਨੂੰ ਪਾਣੀ ਲੱਗ ਰਿਹਾ ਹੈ। ਉਹਨਾਂ ਦੀ ਝੂਠੀ ਵੀਡੀਓ ਪਾ ਕੇ ਕਹਿ ਰਹੇ ਹੋ ਜੀ ਸਾਡੇ ਕੋਲੇ ਪਹਿਲੀ ਵਾਰੀ ਪਾਣੀ ਪਹੁੰਚ ਗਿਆ, ਤੇ ਜਿਹੜੇ ਜਿੱਥੇ ਲੋੜ ਹੈ ਪਾਣੀ ਪਹੁੰਚਾਉਣ ਦੀ, ਉੱਥੇ ਧਰਤੀਆਂ ਸਾਡੀਆਂ ਪਾਣੀ ਲਈ ਸੁੱਕੀਆਂ ਪਈਆਂ। 80 ਪਿੰਡਾਂ ਨੂੰ ਜਾਂਦਾ ਰਜਬਾਹਾ। ਕਿੰਨੀ ਦੇਰ ਤੋਂ ਸੁੱਕਿਆ ਵਾ ਜੀ ਇਹ? ਕਿੰਨੀ ਦੇਰ? 2 ਮਹੀਨਿਆਂ ਤੋਂ ਘੱਟੋ ਘੱਟ ਕਹਿੰਦੇ 2 ਮਹੀਨੇ ਹੋ ਗਏ ਪਾਣੀ ਨਹੀਂ ਆਇਆ। ਸੱਚੀ ਗੱਲ ਹੈ ਜੀ, ਮੈਂ ਆਪਦੇ ਕੋਲੋਂ ਤਾਂ ਨਹੀਂ ਬਣਾ ਕੇ ਕਹਿ ਰਿਹਾ ਕੋਈ।
20 ਦਿਨ ਹੋ ਗਏ ਜੀ, ਪਹਿਲਾਂ ਕਿਸਾਨ ਯੂਨੀਅਨ ਨੇ ਪਾਈ ਹੈ ਜੀ ਇਹ ਪਾਣੀ।
ਅੱਛਾ ਅੱਛਾ, ਟੁੱਟੂਗੀ ਚੂਹਿਆਂ ਕਾਰਨ ਹੈ।
ਵੱਟਾਂ ਪੈ ਰਹੀਆਂ ਨੇ ਜੀ।
ਅੱਛਾ ਜੀ,
ਪਾਣੀ ਆਉਂਦਾ ਨਹੀਂ।
ਪਾਣੀ ਆਉਂਦਾ ਨਹੀਂ, ਉਹ ਚੂਹੇ ਵਿੱਚ ਵੜੇ ਫਿਰਦੇ।
ਆਹ ਹਾਲਾਤ ਹੋਈ ਪਈ ਹੈ। ਜਿਵੇਂ ਇੱਕ ਵਾਰੀ ਜਦੋਂ ਚੰਦੂ ਮਾਜਰਾ ਸਾਹਿਬ ਇੱਥੋਂ ਇਲੈਕਸ਼ਨ ਲੜੇ ਸੀ, ਉਹ ਉਦੋਂ ਉਸ ਥਾਂ ਤੇ ਜਿਹੜੇ ਅਸੀਂ ਮੋਗੇ ਲਾਏ ਸੀ, ਉੱਥੇ ਕਹਿ ਰਹੇ ਸੀ ਵੀ ਉਰੇ ਮੈਂ ਬਿੱਲੀਆਂ ਸੂਣ ਲਾ ਦੂੰਗਾ ਵੀ, ਤੇ ਲੋਕਾਂ ਨੇ ਉਹਦਾ ਬੜਾ ਬੁਰਾ ਮੰਨਿਆ ਸੀ ਵੀ ਭਾਈ ਸਾਡੇ ਮਸਾਂ ਤਾਂ ਅੰਡਰਗਰਾਉਂਡ ਪਾਈਪਾਂ ਪਈਆਂ ਤੇ ਤੁਸੀਂ ਬਿੱਲੀਆਂ ਸੂਣ ਲਾਉਣ ਦੀ ਗੱਲ ਕਰਦੇ ਹੋ। ਇਹਨਾਂ ਨੇ ਉਰੇ ਉਹੀ ਕਰਤਾ ਵੀ ਚੂਹੇ ਸੂਣ ਲਾਤੇ, ਚੂਹੇ ਵੜਨ ਲਾਤੇ ਸਾਡੀ ਚੱਲਦੀ ਹੋਈ ਨਹਿਰ ਦੇ ਵਿੱਚ, ਤੇ ਕਲੇਮ ਕਰਦੇ ਆ ਵੀ ਅਸੀਂ ਪਾਣੀ ਦੇ ਦਿੱਤਾ। ਝੂਠ ਦੀ ਰਾਜਨੀਤੀ ਕਰਨ ਦੀ ਬਜਾਏ, ਝੂਠ ਦੀਆਂ ਪੰਡਾਂ ਬੰਨਣ ਦੀ ਬਜਾਏ ਮਹਾਰਾਜ ਕੁਝ ਕਰ ਲੋ। ਜਿੰਨਾ ਪੈਸਾ ਤੁਸੀਂ ਮਸ਼ਹੂਰੀ ਤੇ ਲਾ ਕੇ ਝੂਠ ਨੂੰ ਸੱਚ ਬਣਾਉਣ ਦੀ ਕੋਸ਼ਿਸ਼ ਕਰਦੇ ਹੋ, ਜੇ ਉਦੋਂ ਅੱਧਾ ਪੈਸਾ ਚਾਰ ਕੰਮ ਕਰਨ ਤੇ ਲਾ ਦੋ, ਤੁਹਾਨੂੰ ਲੋਕਾਂ ਕੋਲੇ ਪ੍ਰਚਾਰ ਕਰਨ ਜਾਣ ਦੀ ਲੋੜ ਨਾ ਪਵੇ। ਪਰ ਝੂਠ ਹੁਣ ਚੱਲਣ ਨਹੀਂ ਦੇਣਾ, ਪ੍ਰਣ ਕਰ ਲਿਆ। ਜਿੱਥੇ ਤੱਕ ਸਾਨੂੰ ਪਤਾ ਲੱਗੂਗਾ ਤੁਹਾਡੀ ਝੂਠ ਦੀਆਂ ਪੰਡਾਂ ਦੀਆਂ ਪਰਤਾਂ ਖੋਲ-ਖੋਲ ਕੇ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ। ਜਿਹਨੂੰ ਕਹਿੰਦਾ ਦਿਨ ਰਾਤ ਮਿਹਨਤ, ਇਹ ਹੁੰਦੀ ਹੈ ਦਿਨ ਰਾਤ ਮਿਹਨਤ। ਰਾਤ ਨੂੰ ਪਤਾ ਲੱਗਿਆ ਤਾਂ ਰਾਤ ਨੂੰ ਪਹੁੰਚੇ। ਤੇ ਮੈਂ ਨਹੀਂ ਇਕੱਲਾ ਪਹੁੰਚਿਆ, ਆ ਮੇਰਾ ਸਾਰਾ ਲਾਣਾ ਖੜਾ ਹੈ। ਇੱਕ ਫੋਨ ਮਾਰਿਆ ਵੀ ਭਾਈ ਐਂ ਕਰਕੇ ਸਾਨੂੰ ਖਬਰ ਮਿਲੀ ਹੈ, ਸਾਰੇ ਤਿਆਰ ਬਰ ਤਿਆਰ ਦੇਖੋ ਫੌਜ ਵਾਂਗੂ ਖੜੇ ਆ, ਆਪਦੇ ਕੰਮਾਂ ਕਾਰਾਂ ਨੂੰ ਛੱਡ ਕੇ ਇੱਥੇ ਖੜੇ ਆ। ਕਿਸ ਚੀਜ਼ ਲਈ? ਕਿ ਲੋਕਾਂ ਦਾ ਕੋਈ ਫਾਇਦਾ ਹੋ ਜੇ। ਕਿਸੇ ਦੇ ਇਕੱਲੇ ਇੱਕ ਘਰ ਨੂੰ ਤਾਂ ਨਹੀਂ ਪਾਣੀ ਜਾਣਾ। ਗਊਸ਼ਾਲਾ ਸਾਰਿਆਂ ਦੀ ਸਾਂਝੀ ਹੈ, ਜਿਹਦਾ ਦਰਦ ਕਰਕੇ ਅੱਜ ਸਾਰੇ ਇੱਥੇ ਪਹੁੰਚੇ ਆ। ਸੋ ਸਰਕਾਰ ਨੂੰ ਉਮੀਦ ਕਰਾਂਗੇ ਝੂਠ ਨੂੰ ਛੱਡ ਕੇ ਸੱਚ ਦਾ ਪੱਲੜਾ ਫੜ ਲਓ, ਸ਼ਾਇਦ ਕੁਝ ਮਾੜਾ ਮੋਟਾ ਤੁਹਾਡਾ ਵਿਰੋਧੀ ਵਿਰੋਧੀ ਧਿਰ 'ਚ ਬੈਠਣ ਜੋਗੇ ਹੋ ਜਾਓ, ਨਹੀਂ ਉਹੀ ਹਾਲ ਤੁਹਾਡਾ ਹੋਊਗਾ ਜਿਹੜੇ ਕਹਿੰਦੇ ਸੀ ਨਾ 25 ਸਾਲ ਰਾਜ ਕਰਾਂਗੇ, ਅੱਜ 2 ਸੀਟਾਂ ਨਹੀਂ ਰਹੀਆਂ। ਆਹੀ ਸੂਪੜਾ ਤੁਹਾਡਾ ਸਾਫ਼ ਹੋਣ ਵਾਲਾ। ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਨੇ, ਝਾੜੂ ਨੂੰ ਛੱਡ ਕੇ ਪਿੰਡਾਂ ਦੇ ਪਿੰਡ ਆ ਰਹੇ ਨੇ। ਰੋਜ਼ ਮੇਰੇ ਕੋਲੇ 20 20 25 25 30 30 ਨੌਜਵਾਨ ਮੁੰਡਿਆਂ ਦੇ ਫੋਨ ਆਉਂਦੇ ਆ ਵੀ ਅਸੀਂ ਤੁਹਾਡੀ ਪਾਰਟੀ ਜੁਆਇਨ ਕਰਨੀ ਹੈ ਜੀ, ਝਾੜੂ ਲਈ ਦਿਨ ਰਾਤ ਮਿਹਨਤ ਕਰੀ ਸੀ, ਸਾਡਾ ਦਿਲ ਟੁੱਟ ਗਿਆ। ਸੋ ਸਿਆਣੇ ਹੋ ਜਾਓ, ਅਕਲ ਨੂੰ ਹੱਥ ਮਾਰ ਲਓ। ਸਵੇਰੇ ਮੁੰਡੇ ਸਾਰਿਆਂ ਨੇ ਮੈਨੂੰ ਵਾਅਦਾ ਕਰਿਆ ਵੀ ਇਹਦੀ ਵੀਡੀਓ ਬਣਾ ਕੇ ਮੈਨੂੰ ਭੇਜਣਗੇ, ਉਹ ਇਹਦੇ ਵਿੱਚ ਨਾਲ ਜੋੜ ਦੂੰਗਾ, ਆਪਦੇ ਅੱਖੀ ਤੁਸੀਂ ਦੇਖ ਲਿਓ ਕੀ ਸਥਿਤੀ ਹੋਈ ਹੈ। ਇੱਕ ਪਰਲੀ ਸਾਈਡ ਦਾ ਪੁਲ ਹੈ, ਉਹ ਵੀ ਹਲੇ ਦੱਸ ਰਹੇ ਆ ਹਨੇਰੇ ਕਰਕੇ ਕਹਿੰਦੇ ਭਾਈ ਦਿਖਣਾ ਨਹੀਂ, ਉਹਦੀ ਵੀ ਵੀਡੀਓ ਪਾਣਗੇ ਕਿ ਪਟੜੀ ਤੋਂ ਦੂਰ ਹੀ ਬਣਾਤਾ ਯਾਰ, ਗਲਾਈ ਨਹੀਂ ਦਿੱਤੀ। ਦੱਸੋ ਯਾਰ, ਮਤਲਬ ਇਹੋ ਜਿਹੀਆਂ ਗੱਲਾਂ ਤੁਸੀਂ। ਪਿੱਛੇ ਰਾਮਗੜ੍ਹ ਅਸੀਂ ਜਾ ਕੇ ਆਏ ਆ, ਜਿੱਥੇ ਇੱਕ ਪੂਰਾ ਬਾਥਰੂਮ ਬਣ ਕੇ ਤਿਆਰ ਹੋ ਗਿਆ ਪਿਆ, ਸਿਰਫ 10% ਕੰਮ ਹੋਣ ਵਾਲਾ, 2 ਸਾਲ ਹੋ ਗਏ, ਲੋਕਾਂ ਦਾ ਪੈਸਾ ਵੇਸਟ ਹੋ ਰਿਹਾ। ਤੁਸੀਂ ਇਕੱਲਾ ਉਦਘਾਟਨ ਤੱਕ ਹੀ ਯਾਰ ਲੱਕ ਬੰਨ ਰੱਖਿਆ ਵੀ ਬਸ ਇੱਕ ਚੀਜ਼ ਬਣਾ ਦਿਓ, ਫੋਟੋ ਪਾਉਣ ਜੋਗੇ ਹੋ ਜਾਈਏ ਵੀ ਕਰਤਾ ਕਰਤਾ ਕਰਤਾ, ਹਰ ਚੀਜ਼ ਅਧੂਰੀ। ਕਿਸੇ ਚੀਜ਼ ਨੂੰ ਤਾਂ ਸਿਰੇ ਲਾ ਦਿਓ, ਇਕੱਲੀ ਮਸ਼ਹੂਰੀ ਤੇ ਕੰਮ ਨਹੀਂ ਚੱਲਣਾ, ਕਿਉਂਕਿ ਦਿੱਲੀ ਨਹੀਂ ਹੈ। ਦਿੱਲੀ ਦੇ ਲੋਕ ਤੁਹਾਡੀ ਗੱਲਾਂ 'ਚ ਆ ਗਏ, ਕਿਉਂਕਿ ਉਹ ਅਖਬਾਰ ਪੜ੍ਹ ਕੇ ਉਹਨਾਂ ਨੂੰ ਦੇਖਦੇ ਆ ਵੀ ਹਾਂ ਸਾਡੇ ਇਲਾਕੇ 'ਚ ਆਹ ਹੋ ਗਿਆ, ਹੋਵੇ ਚਾਹੇ ਨਾ ਹੋਵੇ। ਇਹ ਪੰਜਾਬ ਹੈ ਪੰਜਾਬ, ਉਰੇ ਹਰ ਡਾਈਨਿੰਗ ਟੇਬਲ ਤੇ, ਹਰ ਰੋਟੀ ਦੀ ਥਾਂ ਤੇ, ਹਰ ਸੱਥ ਤੇ ਬੈਠ ਕੇ ਡਿਸਕਸ਼ਨ ਹੁੰਦੀ ਹੈ। ਸਰਕਾਰ ਜੋ ਕਰਦੀ ਹੈ ਸ਼ਾਮ ਨੂੰ ਬੱਚੇ ਬੱਚੇ ਨੂੰ ਪਤਾ ਹੁੰਦਾ ਵੀ ਵਧੀਆ ਕਰਿਆ ਕਿ ਮਾੜਾ ਕਰਿਆ। ਤਾਂ ਹੀ ਤੁਹਾਡਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਉਹਦੀ ਫੂਕ ਨਿਕਲੀ, ਤਾਂ ਹੀ ਤੁਹਾਡੀ ਸਿੱਖਿਆ ਕ੍ਰਾਂਤੀ ਦੀ ਫੂਕ ਨਿਕਲੀ, ਤਾਂ ਹੀ ਤੁਹਾਡੀ ਆ ਪਾਣੀ ਦੀ ਫੂਕ ਨਿਕਲੀ, ਤੇ ਤਾਂ ਹੀ ਤੁਹਾਡੀ ਝਾੜੂ ਦੀ ਸਰਕਾਰ ਦੀ ਪਹਿਲੀ ਵਾਰੀ ਚ ਉਰੇ ਫੂਕ ਨਿਕਲ ਗਈ। 20-20 ਸਾਲ ਚ ਲੋਕਾਂ ਨੂੰ ਓਨਾ ਬੁਰਾ ਹਾਲ ਨਹੀਂ ਸੀ ਹੋਇਆ ਜਿੰਨਾ ਤੁਹਾਡਾ 2.5 ਸਾਲ ਦੇ ਵਿੱਚ ਹੋ ਗਿਆ। ਜਾਗ ਜੋ, ਜਾਗ ਜੋ, ਜਾਗ ਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।